ਪ੍ਰੋਫੈਸਰ ਸਾਹਿਬ, ਦੇਖੋ, ਬੜੇ ਚਿਰਾਂ ਬਾਅਦ ਆਪਾਂ ਬੈਠੇ ਆ, ਮੈਨੂੰ ਲੱਗਦਾ ਆਪਾਂ ਇੱਧਰ ਨਿਕਲ ਕੇ ਹਨਾ ਬਾਹਰ, ਜਾਂ ਤਾਂ ਆਪਾਂ ਆਪਦੇ ਕੰਮਾਂ ਕਾਰਾਂ 'ਚ ਹੀ ਰਹਿੰਦੇ ਆ, ਦਫ਼ਤਰਾਂ 'ਚ ਬੈਠ ਕੇ ਹਨਾ, ਤੇ ਕੋ- ਜਾਂ ਤਾਂ ਜਾਂ ਸ਼- ਰਾਤ ਨੂੰ ਜਾਂਦੇ ਆ, ਬਸ ਸਿੱਧੇ ਜਾ ਕੇ ਆਪਣੇ ਕਮਰੇ 'ਚ ਏਸੀ ਲੱਗੇ ਆ, ਬਸ ਠੀਕ ਹੈ।
ਬਹੁਤ। ਬਿਲਕੁਲ ਡਾਕਟਰ ਸਾਹਿਬ, ਇਹ ਤਾਂ। ਹਾਂ,
ਆਹ ਮਾਹੌਲ 'ਚ ਤਾਂ ਆਪਾਂ ਕਦੇ ਨਿਕਲੇ ਨਹੀਂ, ਬਹੁਤ ਟਾਈਮ ਬਾਅਦ, ਮੈਨੂੰ ਲੱਗਦਾ ਛੋਟੇ ਹੁੰਦੇ ਨਿਕ ਹਨਾ।
ਬਿਲਕੁਲ। ਮੈਨੂੰ ਲੱਗਦਾ ਡਾਕਟਰ ਸਾਹਿਬ ਮਨਫੀ ਹੋ ਗਿਆ ਆਹ ਚੀਜ਼ਾਂ ਦਾ ਆਪਣੀ ਜ਼ਿੰਦਗੀ 'ਚ।
ਬਿਲਕੁਲ ਬਾਈ, ਬਿਲਕੁਲ। ਤੇ ਇੱਕ ਮੈਨੂੰ ਲੱਗਦਾ ਕਾਫੀ ਟਾਈਮ ਬਾਅਦ ਮਿਲੇ ਆਪਾਂ ਹੁਣ ਇਸ ਇਹੋ ਜਿਹੇ ਮਾਹੌਲ 'ਚ, ਜਿਵੇਂ ਹਨਾ ਸ਼ਾਂਤੀ ਮਾਹੌਲ 'ਚ, ਬੜਾ ਵਧੀਆ।
ਹਾਂ, ਦੇਖੋ ਜੀ, ਬਿਲਕੁਲ ਸ਼ਾਂਤੀ ਆ ਇਹ ਕੁਦਰਤ ਦੀ ਗੋਦ 'ਚ ਇੱਕ ਤਰ੍ਹਾਂ।
ਬਿਲਕੁਲ।
ਹਾਂ,
ਇੱਕ ਵਾਰ ਆਪਾਂ ਮੈਨੂੰ ਲੱਗਦਾ ਆਪਾਂ ਕਾਫੀ ਟਾਈਮ ਉਦੋਂ ਇਕੱਠੇ ਬੈਠੇ ਸੀਗੇ, ਆਪਾਂ ਪਟਿਆਲੇ ਵਾਲੀ ਸਾਈਡ ਸੀਗੇ ਸ਼ਾਇਦ ਆਪਾਂ। ਤੇ ਤੇ ਇੱਕ ਨਾ
ਬਿਲਕੁਲ। ਮੇਰਾ ਖਿਆਲ ਆਪਾਂ ਬਾਲੀ ਬਾਬੇ ਕੋਲੇ ਜਾਂਦੇ ਹੁੰਦੇ ਸੀ।
ਸ਼ਾਇਦ ਸ਼ਾਇਦ ਹਾਂ, ਉੱਥੇ ਉਹਦੇ ਹੀ, ਅਹ, ਬੜਾ ਉਹ ਉਹ ਵੀ ਬੜੀ ਅਹ, ਮਤਲਬ ਸਕੂਨ ਵਾਲੀ ਜਗ੍ਹਾ ਹੈਗੀ ਉਹਨਾਂ ਦੀ, ਹਨਾ।
ਹਾਂ, ਬਿਲਕੁਲ
ਤੇ ਇੱਕ ਵਾਰੀ ਨਾ ਉੱਥੇ ਤੁਸੀਂ ਗੱਲ ਸੁਣਾਈ ਸੀ ਬਾਈ ਵੀ ਦੋਸਤ ਕਿਵੇਂ ਬਣਾਉਣੇ ਆ, ਨਵਾਂ ਦੋਸਤ ਜੋ ਆਪਾਂ ਬਣਾਉਣਾ ਹੈ ਕਿ ਕਿਸ ਤਰੀਕੇ ਆਪਾਂ ਕੀ ਦੇਖਣਾ ਹੈ, ਹਨਾ, ਕਿਉਂਕਿ ਅੱਜ ਕੱਲ ਦੋਸਤਾਂ ਦਾ ਵੀ ਬੜਾ ਪਤਾ ਨਹੀਂ, ਪਿੱਠ ਛੁਰਾ ਮਾਰਨ ਵਾਲੇ ਬੈਠੇ ਆ।
ਬਿਲਕੁਲ ਬਿਲਕੁਲ ਬਾਈ ਜੀ,
ਕਿਉਂਕਿ ਆਪਾਂ ਇਕੱਠ ਨਾ ਦੇਖੀਏ ਵੀ ਮੇਰੇ ਦੋਸਤਾਂ ਦੀ ਲਾਈਨ ਕਿੰਨੀ ਹੈ, ਆਪਾਂ ਤਾਂ ਇਹ ਦੇਖਣਾ ਹੈ ਵੀ ਨਾਲ ਖੜਨ ਵਾਲੇ ਕਿੰਨੇ ਆ, ਜਾਂ ਲੰਬਾ ਸਮਾਂ ਹਨਾ ਕਿ ਪੂਰੀ ਪੂਰੀ ਲਾਈਫ ਆਪਾਂ ਕਿਸ ਤਰੀਕੇ ਉਹਨਾਂ ਨਾਲ ਰਹਿਣਾ ਆਪਾਂ ਪਰਿਵਾਰਕ ਤੌਰ ਤੇ।
ਬਿਲਕੁਲ। ਬਹੁਤ ਸਿਆਣੀ ਗੱਲ। ਬਿਲਕੁਲ।
ਤੇ ਉਹ ਸੁਣਾਓ ਪਲੀਜ਼ ਵੀ ਆਪਾਂ ਕਿਵੇਂ ਹਨਾ।
ਠੀਕ ਆ ਡਾਕਟਰ ਸਾਹਿਬ, ਤੁਸੀਂ ਬੜੇ ਪੁਰਾਣੇ ਜਿਹੜੇ ਜ਼ਖਮ ਆ ਉਹ ਛੇੜ ਲਏ।
ਬੜੀ ਬਿਲਕੁਲ ਜੀ।
ਤੇ ਉਹ ਚਲੋ ਮੈਂ ਆਪਣੇ ਦੂਸਰੇ ਸਾਰੇ ਦੋਸਤਾਂ ਨੂੰ ਵੀ ਕਹਿਣਾ ਚਾਹੁੰਦਾ, ਚਲੋ ਜੇ ਆਪਾਂ ਗੱਲ ਹੀ ਕਰ ਰਹੇ ਹਾਂ, ਕਿ ਉਹ ਸਾਰੇ ਇੱਕ ਤਰ੍ਹਾਂ ਇਸ ਨੂੰ ਬੜੇ ਧਿਆਨ ਨਾਲ ਸੁਣਨ, ਕਿਉਂਕਿ ਇਹਦੇ 'ਚ ਸਾਡੇ ਜ਼ਿਮੀਂਦਾਰ ਪਰਿਵਾਰ ਤੇ ਜਿਹੜੇ ਹਿੰਦੂ ਪਰਿਵਾਰ ਆ, ਉਹਨਾਂ ਦੋਨਾਂ ਲਈ ਬੜੀ ਵੱਡੀ ਸਿੱਖਿਆ ਕਿ ਜਿਹੜੇ ਬਜ਼ੁਰਗ ਆਗੇ ਕਿਵੇਂ ਆਪਦੇ ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ ਕਿ ਆਪਾਂ ਕਿਵੇਂ ਸਾਥੀ ਚੁਣਨਾ ਗਾ।
ਜੀ। ਬਿਲਕੁਲ ਜੀ, ਬਿਲਕੁਲ
ਤੇ ਉਸ ਤੋਂ ਵੀ ਵੱਡੀ ਗੱਲ ਇਹਦਾ ਤੁਸੀਂ ਡਾਕਟਰ ਸਾਹਿਬ ਦੇਖੋ, ਮੈਨੂੰ ਨਾ ਮੇਰੇ ਚਾਚਾ ਜੀ ਨੇ ਦੱਸੀ ਸੀ ਇਹ ਗੱਲ, ਤਕਰੀਬਨ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਆ, ਮੇਰੇ ਅੱਜ ਵੀ ਉਹ ਅੱਖਰ ਅੱਖਰ ਯਾਦ ਆ।
ਜੀ।
ਤੇ ਉਹਦਾ ਤੁਸੀਂ ਇੰਪੈਕਟ ਜਾਂ ਪ੍ਰਭਾਵ ਦੇਖੋ ਕਿ ਮੈਂ ਨਾ ਆਪਦੇ ਬੇਟੇ ਨੂੰ ਦਸਵੀਂ ਚ ਸੁਣਾਈ ਇਹ ਗੱਲ, ਤੇ ਅੱਜ ਉਹ ਬਾਰ੍ਹਵੀਂ ਦੇ ਪੇਪਰ ਦੇ ਰਿਹਾ।
ਬਿਲਕੁਲ ਜੀ।
ਮੈਨੂੰ ਹੁਣ ਵੀ ਆ ਕੇ ਉਹ ਕਈ ਵਾਰੀ ਜਦੋਂ ਵੀ ਕਿਸੇ ਨਵੇਂ ਬੰਦੇ ਨੂੰ ਮਿਲਦਾ ਨਾ, ਤਾਂ ਮੈਨੂੰ ਕਹਿ ਦਿੰਦਾ, ਪਾਪਾ ਵੀ ਮੇਰੇ ਨਾ ਤੁਹਾਡੇ ਉਹ ਗੱਲ ਯਾਦ ਆ ਗਈ ਸੀ ਵੀ ਯਾਰ ਇਸ ਬੰਦੇ ਨਾਲ ਮੈਂ ਅੱਗੇ ਦੋਸਤੀ ਰੱਖਣੀ ਆ ਜਾਂ ਨਹੀਂ ਰੱਖਣੀ।
ਨਹੀਂ ਰੱਖਣਾ
ਚਲੋ ਜੀ, ਆਪਾਂ ਜ਼ਿਆਦਾ ਸਮਾਂ ਨਾ ਲਈਏ, ਮੈਂ ਗੱਲ ਸ਼ੁਰੂ ਕਰਦਾ। ਸਭ ਤੋਂ ਪਹਿਲਾਂ ਇੱਕ ਹਿੰਦੂ ਪਰਿਵਾਰ ਹੁੰਦਾ ਗਾ ਡਾਕਟਰ ਸਾਹਿਬ, ਉਹਨਾਂ ਲਾਲਾ ਜੀ ਬੜੇ ਉਹਨਾਂ ਦਾ ਚੰਗਾ ਆਪਦੀ ਮਾਰਕੀਟ ਜਿਵੇਂ ਆਪਾਂ ਕਹਿ ਸਕਦੇ ਹਾਂ ਨਾਂ ਹੁੰਦਾ, ਚੰਗਾ ਰੁਤਬਾ ਬੰਦੇ ਦਾ, ਤੇ ਬੜਾ ਸਿਆਣਾ ਤੇ ਸਾਊ ਬੰਦਾ ਗਾ।
ਜੀ।
ਉਹਨਾਂ ਦੇ ਅੱਗੇ ਤਿੰਨ ਬੇਟੇ ਹੁੰਦੇ ਆ।
ਜੀ।
ਉਹ ਆਪਦੇ ਵੱਡੇ ਦੋਨੇ ਬੇਟੇ ਉਹਨਾਂ ਦੇ ਕਾਰੋਬਾਰ 'ਚ ਹੀ ਆ ਜਾਂਦੇ ਆ, ਉਹਨਾਂ ਦਾ ਵਿਆਹ ਕਰ ਦਿੰਦੇ ਆ, ਬੜੇ ਵਧੀਆ ਪਰਿਵਾਰਾਂ ਦੀਆਂ ਕੁੜੀਆਂ ਨੇ ਉਹ, ਤੇ ਉਹਨਾਂ ਦਾ ਰਿਸ਼ਤਾ ਹੋ ਜਾਂਦਾ।
ਜੀ।
ਹੁਣ ਜਿਹੜਾ ਤੀਜਾ ਬੇਟਾ ਗਾ ਉਹ ਨਵੇਂ ਜ਼ਮਾਨੇ ਦਾ ਥੋੜ੍ਹਾ ਜਿਹਾ, ਤੇ ਉਹ ਕੀ ਹੈਗਾ, ਉਹਨੂੰ ਕੋਈ ਕੁੜੀ ਪਸੰਦ ਆ ਜਾਂਦੀ ਹੈ ਜੀ।
ਬਿਲਕੁਲ ਜੀ।
ਤੇ ਉਹ ਆਪਦੇ ਲਾਲਾ ਜੀ ਨੂੰ ਕਹਿੰਦਾ ਜੀ, ਲਾਲਾ ਜੀ ਮੈਂ ਉੱਥੇ ਵਿਆਹ ਕਰਾਉਣਾ।
ਤੇ ਲਾਲਾ ਜੀ ਹੁਣ ਸੂਝਵਾਨ ਬੰਦੇ ਹੈਗੇ, ਉਹ ਉਹਨੂੰ ਕਹਿੰਦੇ, ਪੁੱਤ ਵੈਸੇ ਤਾਂ ਦੇਖ ਤੇਰੀ ਮਰਜ਼ੀ ਆ, ਆਪਣੇ ਘਰਾਂ 'ਚ ਹੁਣ ਕੋਈ ਬਾਹਲਾ ਝਗੜਾ ਤਾਂ ਕਰ ਨਹੀਂ ਸਕਦੇ, ਆਖਰ ਜਵਾਨ ਮੁੰਡਾ, ਉਸ ਨੂੰ ਮੋੜ ਨਹੀਂ ਸਕਦੇ, ਪਰ ਮੇਰੀ ਇੱਕ ਗੱਲ ਯਾਦ ਰੱਖ ਵੀ ਉਸ ਕੁੜੀ ਦੀ ਜਿਹੜੀ ਨਾਨੀ ਸੀ ਨਾ, ਉਹਨੇ ਖੂਹ 'ਚ ਛਾਲ ਮਾਰੀ ਸੀ।
ਜੀ। ਅੱਛਾ।
ਤੇ ਉਹ ਮੁੰਡਾ ਹੁਣ ਨੌਜਵਾਨ ਮੁੰਡਾ ਨਵੀਂ ਜਨਰੇਸ਼ਨ ਦਾ, ਉਹ ਹੱਸਣ ਲੱਗ ਗਿਆ, ਕਹਿੰਦਾ ਲਾਲਾ ਜੀ ਤੁਸੀਂ ਉਹੀ ਤੁਹਾਡੇ ਪੁਰਾਣੇ ਵਿਚਾਰ, ਉਹੀ ਪੁਰਾਣੀਆਂ ਗੱਲਾਂ, ਵੀ ਉਹਦੀ ਨਾਨੀ ਨਾਲ ਉਹਦਾ ਕੀ ਸੰਬੰਧ ਆ?
ਬਿਲਕੁਲ। ਕੋਈ ਜਿਸ ਨੂੰ ਵੀ ਕਿਸੇ ਨੂੰ ਕਹੋਗੇ ਤਾਂ ਉਹ ਐਂ ਕਹੂਗਾ ਅੱਗੇ ਤੋਂ।
ਹਾਂ, ਵੀ ਨਵੀਂ ਪੀੜ੍ਹੀ ਦਾ ਦੇਖੋ ਉਹਦੇ ਕੋਲੇ ਆਪਦੇ ਹੱਲ ਨੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਤੇ ਆਖਰ ਚਲੋ ਜੀ ਵੀ ਜਦੋਂ ਹੁਣ ਮੁੰਡੇ ਦੀ ਜਿੱਦ ਅੱਗੇ ਲਾਲਾ ਜੀ ਨੇ ਤਾਂ ਗੱਲ ਹੀ ਸਮਝਾਉਣੀ ਸੀ, ਉਹ ਉਹਨੇ ਨਾ ਮੰਨੀ ਤੇ ਚਲੋ ਜੀ ਫਿਰ ਹੁਣ ਪਰਿਵਾਰ 'ਚ ਬੱਚਾ ਜਿੱਥੇ ਚਾਹੁੰਦਾ ਸੀ ਵਿਆਹ ਹੋ ਗਿਆ। ਹੁਣ ਥੋੜਾ ਟਾਈਮ ਟੱਪਿਆ ਤਾਂ ਲਾਲਾ ਜੀ ਦੇ ਮਨ 'ਚ ਆਈ ਕਿ ਯਾਰ ਇਹਨੂੰ ਸਿੱਖਿਆ ਨਹੀਂ ਮਿਲੀ, ਕੱਲ ਨੂੰ ਮੈਂ ਹੋਵਾਂ ਨਾ ਹੋਵਾਂ, ਮੁੰਡਾ ਕੱਲ ਨੂੰ ਕਿਸੇ ਬੜੇ ਵੱਡੇ ਥਾਂ ਤੇ ਇਹ ਮਾਰ ਖਾ ਜੇ ਜਾਂ ਕੋਈ ਖਤਾ ਕਰ ਜੇ, ਵੀ ਮੈਂ ਇਹਨੂੰ ਸਮਝਾ ਜ਼ਰੂਰ ਦੇਵਾਂ।
ਜੀ।
ਇੱਕ ਸ਼ਾਮ ਕੀ ਹੁੰਦਾ ਜੀ, ਲਾਲਾ ਜੀ ਆਪਦੇ ਤਿੰਨੋਂ ਬੇ- ਬੇਟਿਆਂ ਨੂੰ ਬੁਲਾ ਲੈਂਦੇ ਆ, ਉਹ ਇਕੱਠੇ ਹੁੰਦੇ ਆ। ਉਹਨਾਂ ਨੂੰ ਕਹਿੰਦੇ ਵੀ ਯਾਰ ਭਾਈ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਬੜੇ ਚਿਰ ਤੋਂ ਲੁਕਾ ਕੇ ਰੱਖੀ ਸੀ, ਹੁਣ ਤੁਸੀਂ ਸਾਰੇ ਕਬੀਲਦਾਰ ਹੋ ਗਏ, ਸਾਰੇ ਆਪਦੇ ਚਲੋ ਬਾਲ ਬੱਚੇ ਵਾਲੇ ਹੋ, ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਜਾਣਾ ਚਾਹੁੰਦਾ ਵੀ ਕੱਲ ਨੂੰ ਮੈਂ ਹੋਵਾਂ ਨਾ ਹੋਵਾਂ, ਵੀ ਮੈਂ ਨਾ ਤੁਹਾਡੇ ਵਿਆਹਾਂ ਲਈ ਜਾਂ ਕਾਰੋਬਾਰ ਲਈ ਕਾਫੀ ਕਰਜ਼ਾ ਲਿਆ ਸੀ ਲੋਕਾਂ ਤੋਂ, ਤੇ ਉਸ ਨੂੰ ਮੈਂ ਟਾਲਦਾ ਆਉਂਦਾ ਸੀ ਵੀ ਚੱਲ ਛੋਟੇ ਦਾ ਵਿਆਹ ਹੋ ਜੂ ਜਾਂ ਹੋਰ, ਉਸ ਤੋਂ ਬਾਅਦ ਵੀ ਪਰਿਵਾਰ ਦੀ ਉਵੇਂ ਮਰਿਆਦਾ ਬਣੀ ਰਹੇ, ਮਾਰਕੀਟ ਬਣੀ ਰਹੇ।
ਜੀ। ਜੀ।
ਮੰਡੀ 'ਚ ਦੇਖੋ ਅਮ, ਜਿਹੜੇ ਹਿੰਦੂ ਪਰਿਵਾਰ ਆ ਉਹ ਤਾਂ ਇੱਕ ਤਰ੍ਹਾਂ ਆਪਦੇ ਵਿਸ਼ਵਾਸ ਤੇ ਸਾਰੀ ਮਾਰਕੀਟ ਉਹਨਾਂ ਦੀ ਚੱਲਦੀ ਆ। ਤੇ ਉਹ ਹੁਣ ਆ ਗਿਆ ਟਾਈਮ ਆਖਰੀ, ਮੈਂ ਜਿਹੜਾ ਕਰਜ਼ਾ ਹੈਗਾ ਗਾ ਉਹ ਕੱਲ ਤੱਕ ਮੋੜਨਾ, ਤੇ ਜੇ ਮੈਂ ਉਹ ਕਰਜ਼ਾ ਨਾ ਮੋੜ ਸਕਿਆ, ਦੇਖੋ ਸਾਰੀ ਜ਼ਿੰਦਗੀ ਦੀ ਮੇਰੇ ਪਿਓ ਦਾਦੇ ਦੀ ਬਣੀ, ਮੇਰੀ ਬਣੀ, ਵੀ ਮੈਂ ਫਿਰ ਕੱਲ ਨੂੰ ਇੱਕ ਤਰ੍ਹਾਂ ਕੋਈ ਇੱਕ ਪਾਸਾ ਹੀ ਕਰ ਸਕਦਾ ਵੀ ਵੱਧ ਤੋਂ ਵੱਧ ਮੈਂ ਆਤਮ ਹੱਤਿਆ ਹੀ ਕਰੂੰਗਾ ਇਸ ਤੋਂ ਬਾਅਦ।
ਬਿਲਕੁਲ ਬਿਲਕੁਲ। ਆਤਮ ਹੱਤਿਆ ਕਰੂੰ। ਉਹ ਆ ਗਈ ਗੱਲ ਘੁੰਮ ਕੇ।
ਹਾਂ, ਬਿਲਕੁਲ।
ਹਾਂ
ਤੇ ਉਹ ਕੀ ਆ ਗਏ ਜੀ, ਹੁਣ ਦੋਨੇ ਵੱਡੇ ਬੇਟੇ ਕਹਿੰਦੇ ਜੀ ਵੀ ਨਾ ਪਾਪਾ ਜੀ ਵੀ ਇਹੋ ਜਿਹੀ ਗੱਲ ਨਾ ਕਰੋ ਤੁਸੀਂ, ਵੀ ਅਸੀਂ ਕੱਲ ਤੱਕ ਆਪਾਂ ਸੋਚਦੇ ਹਾਂ, ਕਰਦੇ ਹਾਂ ਹੱਲ।
ਹਾਂ, ਬਿਲਕੁਲ।
ਉਹ ਦੋਨੇ ਜਿਹੜੇ ਵੱਡੇ ਬੇਟੇ ਆ ਜੀ, ਉਹ ਆਪਦੇ ਘਰ ਵਾਲੀਆਂ ਕੋਲੇ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ, ਤੇ ਉਹ ਹੁਣ ਦੇਖੋ ਭਲੇ ਕਰਦੀਆਂ ਕੁੜੀਆਂ, ਉਹ ਕਹਿੰਦੀ ਜੀ ਲਾਲਾ ਜੀ ਨੂੰ ਕਹੋ ਇਹੋ ਜਿਹਾ ਕੰਮ ਨਾ ਕਰਨ। ਉਹ ਆਪਦਾ ਜਿੰਨਾ ਟੂਮ ਟੱਲਾ ਸਾਰਾ ਰਾਤ ਨੂੰ ਕੱਢ ਲੈਂਦੀਆਂ ਨੇ ਤੇ ਉਹਨਾਂ ਨੂੰ ਕਹਿੰਦੀਆਂ ਸੁਬਾਹ ਲਿਜਾ ਕੇ ਇਹ ਬਾਬੂ ਜੀ ਨੂੰ ਦੇ ਦਿਓ, ਤੇ ਨਾਲ ਇਹ ਗੱਲ ਵੀ ਕਹਿ ਦਿਓ ਜੇ ਇਸ ਨਾਲ ਵੀ ਘਟਦਾ ਤਾਂ ਅਸੀਂ ਆਪਦੇ ਪੇਕਿਆਂ ਤੋਂ ਜਾਂ ਰਿਸ਼ਤੇਦਾਰਾਂ ਤੋਂ ਮੰਗਵਾ ਕੇ ਆਪਾਂ ਪੱਲਾ ਪੂਰਾ ਕਰਾਂਗੇ।
ਕੱਢ ਲੈਂਦੀ। ਪੇਕਿਆਂ ਤੋਂ। ਜੀ।
ਕੱਲ ਨੂੰ ਸਾਡੇ ਜਵਾਕਾਂ ਨੇ ਵੀ ਇਸ ਮੰਡੀ 'ਚ ਰਹਿਣਾ, ਇਸ ਏਰੀਏ 'ਚ ਵੀ ਇਹ ਬਹੁਤ ਵੱਡੀ ਬੇਇੱਜ਼ਤੀ।
ਜੀ।
ਉਹਨਾਂ ਨੂੰ ਕਹੇ ਜੀ ਫਿਕਰ ਨਾ ਕਰਨ, ਵੀ ਇਹੋ ਜਿਹਾ ਕੋਈ ਸਟੈਪ ਨਾ ਚੱਕਣ, ਇਹ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ।
ਜੀ। ਬਿਲਕੁਲ ਜੀ।
ਹੁਣ ਕੀ ਹੈ ਜੀ, ਜਿਹੜਾ ਛੋਟਾ ਗਾ ਉਹ ਆਪਦੀ ਘਰ ਵਾਲੀ ਨਾਲ ਲੜਦਾ ਗਾ, ਉਹਨੂੰ ਕਹਿੰਦਾ ਜਦੋਂ ਪਤਾ ਲੱਗਦਾ ਵੀ ਦੂਸਰੇ ਤਾਂ ਮੁੰਡੇ ਸਾਰਾ ਕੁਛ ਆਪਦਾ ਦੇਣ ਨੂੰ ਤਿਆਰ ਆ ਜਾਂ ਹੋਰ, ਤਾਂ ਉਹ ਕਹਿੰਦੀ ਆ ਵੀ ਨਹੀਂ, ਕੱਲ੍ਹ ਨੂੰ ਮਰਦਾ ਅੱਜ ਮਰ ਜੇ, ਵੀ ਮੇਰੇ ਵੱਲੋਂ ਮੈਂ ਕੀ ਲੈਣਾ ਗਾ, ਜੇ ਉਹਨੇ ਪਾੜ ਪੱਟਿਆ ਤਾਂ ਆਪੀ ਦੇਊਗਾ। ਤੇ ਅਖੀਰ ਗੱਲ ਜੀ, ਜਦੋਂ ਉਹ ਅਗਲੇ ਦਿਨ ਉਹ ਮੁੰਡੇ ਸਾਰਾ ਕੁਝ ਲਿਜਾ ਕੇ ਰੱਖ ਦਿੰਦੇ ਆ, ਉਹ ਫੇਰ ਦੇਖਦਾ ਮੁੰਡਾ ਫੇਰ ਆਪਦੇ ਘਰ ਵਾਲੀ ਕੋਲੇ ਆਉਂਦਾ ਵੀ ਐਂ ਕਰਕੇ ਉਹਨਾਂ ਨੇ ਸਾਰਾ ਸਮਾਨ ਲਿਜਾ ਕੇ ਰੱਖਤਾ ਤੇ ਤੂੰ ਵੀ ਆਪਦਾ ਕੱਢ ਕੇ ਦੇ। ਉਹ ਕਹਿੰਦੇ ਵੀ ਜੇ ਮੇਰੇ ਗਹਿਣਿਆਂ ਨੂੰ ਹੱਥ ਲਾਇਆ ਤਾਂ ਮੈਂ ਖੂਹ 'ਚ ਛਾਲ ਮਾਰੂ। ਤੇ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਵੀ।
ਬਿਲਕੁਲ, ਆ ਗਈ ਯਾਦ, ਆ ਗਈ, ਆ ਗਈ ਯਾਦ। ਹਾਂ।
ਹਾਂ, ਤੇ ਉਹ ਜਾਂਦਾ ਜਾ ਕੇ ਪਿਓ ਦੇ ਪੈਰਾਂ 'ਚ ਡਿੱਗ ਪੈਂਦਾ, ਕਹਿੰਦਾ ਬਾਬੂ ਜੀ ਜਿਹੜੀ ਮੈਨੂੰ ਤੁਸੀਂ ਗੱਲ ਦੱਸੀ ਸੀ ਨਾ ਵੀ ਅੱਜ ਮੇਰੇ ਯਾਦ ਆ ਗਈ। ਉਹ ਕਹਿੰਦਾ, ਉਹ ਉਠਾ ਕੇ ਕਹਿੰਦਾ ਪੁੱਤ, ਕਹਿੰਦਾ ਕੋਈ ਮੈਂ ਕਰਜ਼ਾ ਨਹੀਂ ਦੇਣਾ ਸੀ, ਕੁਛ ਨਹੀਂ, ਸਾਰੀ ਜ਼ਿੰਦਗੀ ਐਡੀ ਇਮਾਨਦਾਰੀ ਨਾਲ ਮੈਂ ਵਧੀਆ ਢੰਗ ਨਾਲ ਰਹਾਂਗਾ, ਮੇਰਾ ਪਿਓ ਦਾਦਾ ਰਿਹਾ, ਮੈਂ ਤੈਨੂੰ ਸਿਰਫ ਇੱਕ ਸਿੱਖਿਆ ਦੇਣੀ ਸੀ ਕਿ ਜਿਹੜੀਆਂ ਭਲੇ ਘਰ ਦੀਆਂ ਧੀਆਂ ਨੇ ਉਹ ਉਸ ਟਾਈਮ ਕੰਮ ਆਉਣਗੀਆਂ ਜਦੋਂ ਦੁਨੀਆ ਨਹੀਂ ਖੜਦੀ, ਉਹਨਾਂ ਨੂੰ ਆਪਦੇ ਪਰਿਵਾਰ ਦੀ, ਉਹਨਾਂ ਨੂੰ ਆਪਦੀ ਇੱਜ਼ਤ ਦਾ ਫਰਕ ਆ।
ਜੀ। ਦੁਨੀਆ ਨਹੀਂ ਖੜਦੀ, ਬਿਲਕੁਲ ਜੀ, ਬਿਲਕੁਲ ਜੀ।
ਇਹਨੂੰ ਉਹ ਸਿੱਖਿਆ ਹੀ ਨਹੀਂ ਮਿਲੀ, ਉਹਦਾ ਕਸੂਰ ਨਹੀਂ, ਉਸ ਬੱਚੇ ਨੂੰ ਉਹ ਸਿੱਖਿਆ ਹੀ ਨਹੀਂ ਮਿਲੀ।
ਹੁਣ ਬਿਲਕੁਲ ਸਿੱਖਿਆ ਨਹੀਂ ਮਿਲੀ ਜੀ, ਬਿਲਕੁਲ।
ਉਹਦੀ ਨਾਨੀ ਨੇ ਜਦੋਂ ਬਿਪਤਾ ਦੇ ਸਮੇਂ ਖੂਹ 'ਚ ਛਾਲ ਮਾਰਤੀ ਤਾਂ ਹੁਣ ਉਹ ਵੀ ਇਹੀ ਸਟੈਪ ਅਪਣਾਊਗੀ।
ਬਿਲਕੁਲ
ਤੇ ਇਸ ਤੋਂ ਬਾਅਦ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਵੀ ਜ਼ਿੰਦਗੀ 'ਚ ਆਪਦੇ ਭਰਾਵਾਂ ਤੇ ਹੋਰ ਕਿਸੇ ਤੇ ਭਰੋਸਾ ਕਰ ਲਈ ਜਿੱਦੇ ਤੇਰੇ ਤੇ ਬਿਪਤਾ ਪਵੇ।
ਜੀ।
ਮੈਂ ਤਾਂ ਸਾਰੀ ਜ਼ਿੰਦਗੀ ਬੈਠਾ ਨਹੀਂ ਰਹਿ ਸਕਦਾ, ਪਰ ਉਹਦੇ ਤੇ ਭਰੋਸਾ ਨਾ ਕਰੀਂ ਕਿਉਂਕਿ ਉਹ ਕੁੜੀ ਤੈਨੂੰ ਧੋਖਾ ਦੇ ਜੂਗੀ।
ਬਿਲਕੁਲ ਜੀ, ਬਿਲਕੁਲ।
ਜਿਹੜਾ ਕਦਮ ਚੱਕਣਾ ਸੀ ਉਹ ਤਾਂ ਤੂੰ ਚੱਕ ਹੀ ਚੁੱਕਿਆ ਵੀ, ਪਰ ਮੈਂ ਘੱਟ ਤੋਂ ਘੱਟ ਤੈਨੂੰ ਸਮਝਾ ਕੇ ਜ਼ਰੂਰ ਜਾਣਾ ਚਾਹੁੰਦਾ ਸੀ, ਮੈਂ ਕੱਲ੍ਹ ਨੂੰ ਹੋਵਾਂ ਨਾ ਹੋਵਾਂ।
ਬਿਲਕੁਲ ਜੀ। ਬਿਲਕੁਲ। ਬਿਲਕੁਲ। ਇਹ ਬੜੀ ਵ- ਅਹ ਉਹੀ ਹੈ, ਸਨਮੀਤ ਨੇ ਵੀ ਤਾਂ ਅਹ, ਯਾਦ ਆਉਂਦੀ ਹੈ ਉਹਦੇ ਵੀ।
ਹਾਂ ਵੀ ਬੇਟੇ ਨੇ ਉਹ ਚੀਜ਼।
ਅਹ, ਜਿਹਨੂੰ ਹਾਂ, ਬਿਲਕੁਲ।
ਦੂਸਰੀ ਗੱਲ ਹੈਗੀ ਆ ਡਾਕਟਰ ਸਾਹਿਬ ਆਪਣੇ ਜ਼ਿਮੀਂਦਾਰ ਪਰਿਵਾਰਾਂ ਬਾਰੇ।
ਜੀ।
ਉਹਦੇ 'ਚ ਐਸੇ ਤਰ੍ਹਾਂ ਇੱਕ ਬੰਦਾ ਹੁੰਦਾ, ਉਹਦੇ ਕੋਲੇ ਜੀ ਬੋਤੀ ਰੱਖੀ ਹੁੰਦੀ ਆ। ਅੱਗੇ ਉਸ ਦੇ ਬੇਟਾ ਹੁੰਦਾ, ਜਦੋਂ ਛੋਟਾ ਜਿਹਾ ਹੁੰਦਾ ਤਾਂ ਬੋਤੀ ਅੱਗੇ ਇੱਕ ਬੱਚਾ ਦਿੰਦੀ ਹੈ ਜਿਹਨੂੰ ਆਪਾਂ ਬਤਾਰੂ ਕਹਿ ਦਿੰਦੇ ਸੀ।
ਜੀ।
ਤਾਂ ਉਹਦੇ ਨਾਲ ਉਸ ਬੱਚੇ ਦਾ ਬੜਾ ਮੋਹ ਹੈਗਾ ਤੇ ਉਹ ਬੱਚਾ ਹੌਲੀ ਹੌਲੀ ਜਵਾਨ ਹੋ ਜਾਂਦਾ ਗਾ ਤੇ ਉਸ ਸਮੇਂ ਜਿਹੜਾ ਉਹ ਬਤਾਰੂ ਹੁੰਦਾ ਉਹਨੂੰ ਉਹ ਰੱਖਣ ਲੱਗ ਜਾਂਦਾ, ਖੇਤ ਲੈ ਕੇ ਜਾਂਦਾ ਨਾਲ, ਸਾਰਾ ਕੁਛ ਆਪਦੇ ਉਹ ਕਰਦਾ ਗਾ। ਤੇ ਉਹਦਾ ਪਿਓ ਹੁੰਦਾ ਜਿਹੜਾ ਉਸਨੂੰ ਬੋਤੀ ਨੂੰ ਵੇਚ ਦਿੰਦਾ ਗਾ ਤੇ ਉਹ ਚੱਲ ਬਤਾਰੂ ਮੁੰਡੇ ਦੀ ਜਿੱਦ ਕਰਕੇ ਜਿਹੜਾ ਹੈਗਾ ਰੱਖ ਲੈਂਦਾ।
ਜੀ।
ਪਰ ਮੁੰਡੇ ਨੂੰ ਉਹਦਾ ਪਿਓ ਇੱਕ ਸਿੱਖਿਆ ਦਿੰਦਾ, ਕਹਿੰਦਾ ਪੁੱਤ ਵੀ ਜਿੱਦੇ ਵੀ ਕਿਤੇ ਤੂੰ ਬਿਪਤਾ 'ਚ ਹੋਵੇਂ ਨਾ ਤੇ ਜਾਂ ਕਿਤੇ ਪਾਣੀ ਲੰਘਣਾ ਹੋਵੇ, ਕਿਉਂਕਿ ਪੁਰਾਣੇ ਸਮਿਆਂ 'ਚ ਦੇਖੋ ਅਸੀਂ ਪਸ਼ੂਆਂ ਨਾਲ ਹੀ ਕੋਈ ਨਦੀ ਲੰਘਣੀ ਸੀ ਜਾਂ ਕੋਈ ਹੋਰ, ਪਸ਼ੂਆਂ ਤੇ ਚੜ੍ਹ ਕੇ ਲੰਘਦੇ ਸੀ, ਕੋਈ ਘੋੜਿਆਂ ਤੇ ਜਾਂ ਊਠਾਂ ਤੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਉਹ ਕਹਿੰਦਾ ਵੀ ਇਹਨੂੰ ਉੱਥੇ ਨਾ ਲੈ ਕੇ ਜਾਈਂ, ਤੂੰ ਰੱਖ ਲੈ, ਚੱਲ ਤੇਰਾ ਮੋਹ ਹੈਗਾ ਸ਼ੁਰੂ ਤੋਂ ਨਾਲ, ਵੈਸੇ ਤਾਂ ਵੇਚਣੇ ਸੀ ਇਹ। ਤੇ ਉਹ ਕਹਿੰਦਾ ਬਾਪੂ ਵੀ ਇਹਦੇ 'ਚ ਕੀ, ਆਪਣੇ ਸ਼ੁਰੂ ਤੋਂ ਘਰੇ ਰਹੇ ਆ, ਆਪਾਂ ਪਾਲੇ ਹੈਗੇ, ਵੀ ਇਹਦੇ 'ਚ ਕੀ।
ਅੱਛਾ।
ਉਹ ਕਹਿੰਦਾ ਪੁੱਤ ਅਸਲ 'ਚ ਜਿਹੜੀ ਇਹ ਬੋਤੀ ਸੀ ਨਾ ਆਪਣੀ, ਇਹ ਕਹਿੰਦਾ ਪਾਣੀ ਦੇਖ ਕੇ ਬੈਠ ਜਾਂਦੀ ਸੀ ਤੇ ਕਹਿੰਦਾ ਇਹ ਹਮੇਸ਼ਾ ਨਸਲ ਤੇ ਜਾਂਦੀ ਆ, ਚੀਜ਼ ਖੂਨ ਤੇ ਜਾਂਦੀ ਆ।
ਨਸਲ ਤੇ ਜਾਂਦੀ ਹੈ, ਬਿਲਕੁਲ। ਬਿਲਕੁਲ ਜੀ।
ਤੇ ਉਹ ਮੁੰਡਾ ਹੱਸਣ ਲੱਗ ਗਿਆ, ਨਵਾਂ ਹੁਣ ਨਵੀਂ ਜਨਰੇਸ਼ਨ ਜੱਟਾਂ ਦਾ ਮੁੰਡਾ ਵੀ ਬਾਪੂ ਯਾਰ ਇਹ ਕੀ ਗੱਲ ਹੋਈ, ਜੇ ਉਹ ਬੈਠ ਜਾਂਦੀ ਉਹ ਪਾਣੀ ਤੋਂ ਡਰਦੀ ਹੋਊਗੀ ਤੇ ਇਹ ਥੋੜਾ ਉਹਦਾ ਬੱਚਾ ਵੀ ਡਰਦਾ ਹੋਊਗਾ ਪਾਣੀ ਤੋਂ। ਉਹ ਕਹਿੰਦਾ ਪੁੱਤ ਮੈਂ ਤੈਨੂੰ ਸਿੱਖਿਆ ਦਿੱਤੀ, ਇਹ ਗੱਲ ਯਾਦ ਜ਼ਰੂਰ ਰੱਖੀ ਵੀ ਕਿਸੇ ਬਿਪਤਾ 'ਚ ਨਾ ਪੈ ਜੀ। ਤੇ ਚਲੋ ਜੀ ਗੱਲ ਆਈ ਗਈ ਹੋ ਗਈ।
ਬਿਲਕੁਲ ਜੀ।
ਹੁਣ ਉਸ ਮੁੰਡੇ ਦੀ ਨੇੜੇ ਦੇ ਕਿਸੇ ਪਿੰਡ ਦੀ ਕੁੜੀ ਨਾਲ ਦੋਸਤੀ ਹੋ ਜਾਂਦੀ ਆ।
ਤੇ ਗੱਲ ਉੱਥੇ ਆ ਜਾਂਦੀ ਹੈ। ਉਹ ਹੁਣ ਉਹਨੂੰ ਕਹਿੰਦੀ ਕਿ ਇਹ ਕਰਕੇ ਵੀ ਮੇਰੇ ਘਰ ਦੇ ਮੇਰਾ ਵਿਆਹ ਕਰ ਦੇਣਗੇ, ਨਹੀਂ ਤਾਂ ਐਸ ਰਾਤ ਨੂੰ ਤੂੰ ਉੱਥੇ ਨਹਿਰ ਤੇ ਆ ਜੀ, ਨਦੀ ਦੇ ਉੱਤੇ, ਤੇ ਆਪਾਂ ਜਿਹੜਾ ਉਹ ਨਦੀ ਪਾਰ ਕਰ ਜੀਏ, ਉਸ ਤੋਂ ਬਾਅਦ ਚੱਲ ਆਪਾਂ ਆਪਦੀ ਅਲੱਗ ਚਲੋ ਦੁਨੀਆ ਜਿਵੇਂ ਵੀ ਚਲੋ ਮੰਨ ਲਓ ਵੀ ਉਹਨਾਂ ਦੀ ਆਪਸ 'ਚ ਕਮਿਟਮੈਂਟ ਹੁੰਦੀ।
ਬਿਲਕੁਲ ਜੀ।
ਹੁਣ ਕੀ ਹੁੰਦਾ ਗਾ, ਉਹ ਜਿਹੜਾ ਮੁੰਡਾ ਗਾ ਅਸਲਾ ਲੈ ਕੇ ਘਰੋਂ ਤੇ ਆਪਦਾ ਜਿਹੜਾ ਉਹ ਬੋਤਾ ਲੈ ਕੇ ਚਲਾ ਜਾਂਦਾ, ਉਸ ਮੌਕੇ ਤੇ ਥਾਂ ਤੇ ਪਹੁੰਚ ਜਾਂਦਾ, ਹਨੇਰਾ ਹੋ ਜਾਂਦਾ, ਉਧਰੋਂ ਕੁੜੀ ਆ ਜਾਂਦੀ ਹੈ। ਤੇ ਜਦੋਂ ਹੁਣ ਕੁੜੀ ਕੀ ਆ, ਕੁੜੀ ਇੱਕਦਮ ਘਰੋਂ ਭੱਜ ਕੇ ਆਈ ਆ, ਤਾਂ ਕੁੜੀ ਕਾਹਲੀ ਕਰਦੀ ਆ ਕਿ ਛੇਤੀ ਕਰ, ਚੱਲ ਆਪਾਂ ਨਦੀ ਲੰਘ ਜਾਈਏ, ਕਿਉਂਕਿ ਨਦੀ ਤੱਕ ਉਹਨੂੰ ਐ ਪਿੰਡ ਨੇੜੇ ਆ, ਕਦੋਂ ਵੀ ਆ ਸਕਦੇ ਹੈਗੇ ਘਰ ਦੇ, ਜਦੋਂ ਵੀ ਪਤਾ ਲੱਗ ਗਿਆ ਘਰਦਿਆਂ ਨੂੰ ਜਾਂ ਹੋਰ ਉਸ ਬਾਰੇ ਸੂਹ ਮਿਲ ਗਈ ਤਾਂ ਵੀ ਜਲਦੀ ਕਰ।
ਜੀ।
ਤਾਂ ਉਹ ਮੁੰਡਾ ਕੀ ਹੈਗਾ, ਆਪਦੀ ਜਿਹੜੀ ਰਾਈਫਲ ਹੁੰਦੀ ਆ ਉਹ ਪਾਉਂਦਾ ਤੇ ਬੋਤੀ ਤੇ ਦੋਨੇ ਜਾਣੇ ਚੜ੍ਹ ਕੇ ਜਦੋਂ ਪਾਣੀ ਦੇ ਨੇੜੇ ਜਾਂਦੇ ਆ, ਉਹ ਬੋਤਾ ਸੌਰੀ ਤੇ ਬੈਠ ਗਿਆ।
ਬੈਠ ਗਿਆ।
ਉਹ ਬੜੀ ਕੋਸ਼ਿਸ਼ ਕਰਦਾ, ਕੁੜੀ ਹੋਰ ਵੱਧ ਰੌਲਾ ਪਾਉਂਦੀ ਹੈਗੀ, ਘਬਰਾਈ ਹੋਈ ਆ ਵੀ ਤੂੰ ਕੀ ਕਰੀ ਜਾਂ ਕੀ ਜਾਨਾ ਹੈਗਾ, ਇੰਨੇ ਟਾਈਮ 'ਚ ਤਾਂ ਮੇਰੇ ਘਰ ਦੇ ਆ ਜਾਣਗੇ।
ਜੀ।
ਠੀਕ ਹੈ, ਤੁਸੀਂ ਦੇਖੋ ਹੁਣ ਭੱਜੇ ਹੋਏ ਆ ਦੋਨੇ ਜਾਣੇ, ਤੇ ਉਹਨੇ ਬੜੀ ਕੋਸ਼ਿਸ਼ ਕੀਤੀ ਪਰ ਜਿਹੜਾ ਬੋਤਾ ਉੱਠਿਆ ਨੀਗਾ। ਤਾਂ ਮੁੰਡੇ ਦੇ ਇੱਕਦਮ ਦਿਮਾਗ 'ਚ ਪਿਓ ਵਾਲੀ ਗੱਲ ਆਈ, ਹਾਂ ਵੀ ਯਾਰ ਮੇਰੇ ਪਿਓ ਨੇ ਬਿਲਕੁਲ ਸੱਚੀ ਗੱਲ ਕਹੀ ਸੀ।
ਨਸਲ ਨਸਲ ਬਿਲਕੁਲ।
ਹੁਣ ਉਹ ਕੀ ਕਰਦਾ, ਉਹਦੇ ਤੋਂ ਉਤਰਦਾ ਗਾ ਤੇ ਕੁੜੀ ਨੂੰ ਉਤਾਰ ਕੇ ਇੱਕ ਸਾਈਡ ਤੇ ਕਰਦਾ ਤੇ ਉਸ ਨੂੰ ਬੋਤੇ ਨੂੰ ਗੋਲੀ ਮਾਰ ਦਿੰਦਾ।
ਜੀ।
ਤੇ ਕੁੜੀ ਹੋਰ ਘਬਰਾ ਜਾਂਦੀ ਹੈ, ਕਹਿੰਦੀ ਵੀ ਇਹਦੇ ਤੇ ਤਾਂ ਆਪਾਂ ਚੜ੍ਹ ਕੇ ਜਾਣਾ ਸੀ, ਤੂੰ ਇਹਨੂੰ ਗੋਲੀ ਮਾਰਤੀ, ਹੁਣ ਕਿਵੇਂ ਕਰਾਂਗੇ, ਕੀ ਕਰਾਂਗੇ, ਵੀ ਮੈਨੂੰ ਤਾਂ ਹੁਣ ਪਾਰ ਨਾ ਗਾ ਤੂੰ, ਮੈਂ ਤਾਂ ਤੇਰੇ ਵਾਸਤੇ ਤਾਂ ਸਾਰਾ ਘਰ ਪਰਿਵਾਰ ਸਾਰਾ ਕੁਝ ਛੱਡ ਕੇ ਆਈ ਹਾਂ, ਦੁਨੀਆਦਾਰੀ ਭਾਵ ਹਰ ਚੀਜ਼ ਹੀ ਛੱਡਤੀ।
ਜੀ।
ਤੇ ਉਹ ਕਹਿੰਦਾ ਮੇਰੀ ਇੱਕ ਗੱਲ ਸੁਣ ਲੈ ਬੜੇ ਧਿਆਨ ਨਾਲ, ਹੁਣ ਜਾਂ ਤਾਂ ਕਹਿੰਦਾ ਸਿਰਫ ਪੰਜ ਮਿੰਟਾਂ 'ਚ ਤੂੰ ਮੇਰੀ ਅੱਖਾਂ ਤੋਂ ਦੂਰ ਹੋ ਜਾ ਤੇ ਆਪਦੇ ਘਰੇ ਮੁੜ ਜਾ, ਤੇ ਨਹੀਂ ਦੂਜੀ ਗੋਲੀ ਮੈਂ ਤੈਨੂੰ ਮਾਰਨੀ ਆ। ਉਹ ਕੁੜੀ ਕਹਿੰਦੀ ਹੈਂ, ਮੈਂ ਤਾਂ ਤੇਰੇ ਲਈ ਸਾਰਾ ਕੁਝ ਛੱਡਤਾ।
ਅੱਛਾ।
ਉਹ ਕਹਿੰਦਾ ਮੈਨੂੰ ਤਾਂ ਅਸਲ ਬਾਪੂ ਦੀ ਗੱਲ ਹੀ ਅੱਜ ਯਾਦ ਆਈ, ਅੱਜ ਪਤਾ ਲੱਗਿਆ। ਕਹਿੰਦਾ ਤੂੰ ਇਹ ਸੋਚ, ਜੇ ਅੱਜ ਮੈਂ ਤੈਨੂੰ ਭਜਾ ਕੇ ਲੈ ਗਿਆ ਤਾਂ ਕੱਲ੍ਹ ਨੂੰ ਮੇਰੀ ਧੀ ਵੀ ਭੱਜੂਗੀ, ਖੂਨ ਨੇ ਖੂਨ ਤੇ ਜਾਣਾ, ਤੇ ਮੈਂ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਮੇਰੀ ਧੀ ਕਿਸੇ ਨਾਲ ਭੱਜੇ।
ਆਹ।
ਇਸ ਕਰਕੇ ਆਪਦੇ ਘਰਦਿਆਂ ਦੇ ਪਤਾ ਲੱਗਣ ਤੋਂ ਪਹਿਲਾਂ ਘਰੇ ਵਾਪਸ ਮੁੜ ਜਾ, ਨਹੀਂ ਤੈਨੂੰ ਮਾਰ ਕੇ ਮੈਂ ਇੱਥੇ ਹੀ ਦੱਬ ਦੇਣਾ, ਕਿਉਂਕਿ ਇਹੋ ਜਿਹੀ ਨਸਲ ਨੂੰ ਜਿੰਦਾ ਰੱਖਣ ਵਾਸਤੇ ਮੇਰੀ ਹੁਣ ਜ਼ਮੀਰ ਨਹੀਂ ਮੰਨਦੀ, ਕਿਉਂਕਿ ਮੈਨੂੰ ਅੱਜ ਬਾਪੂ ਦੀ ਗੱਲ ਪਤਾ ਲੱਗੀ ਆ, ਜੇ ਉਦੋਂ ਪਤਾ ਲੱਗ ਜਾਂਦੀ ਤਾਂ ਸ਼ਾਇਦ ਇਸ ਤੋਂ ਪਹਿਲਾਂ ਹੀ ਮੈਂ ਸੰਭਲ ਜਾਂਦਾ।
ਬਿਲਕੁਲ। ਵਾਕਈ ਵਾਕਈ ਨਸਲ ਬਸ ਠੀਕ ਹੈ।
ਹਾਂ, ਤੇ ਇਹ ਗੱਲਾਂ ਡਾਕਟਰ ਸਾਹਿਬ ਮੈਨੂੰ ਅੱਜ ਵੀ ਹਲੂਣ ਦਿੰਦੀਆਂ ਨੇ, ਤੇ ਮੈਨੂੰ ਲੱਗਦਾ ਜੇ ਨਵੀਂ ਜਨਰੇਸ਼ਨ ਨੂੰ ਪਤਾ ਲੱਗਦੀਆਂ ਤਾਂ ਉਹ ਜ਼ਰੂਰ ਆਪਦਾ ਸਾਥੀ ਨੂੰ ਚੁਣਨ ਵੇਲੇ ਉਸ ਦੀਆਂ ਇਹ ਚੀਜ਼ਾਂ ਦਾ ਖਿਆਲ ਰੱਖਣਗੇ, ਤਾਂ ਕਿ ਜ਼ਿੰਦਗੀ 'ਚ ਕਿਤੇ ਧੋਖਾ ਨਾ ਖਾਵੇ।
ਬਿਲਕੁਲ ਜੀ। ਜੀ ਬਿਲਕੁਲ, ਬਹੁਤ ਵਧੀਆ, ਬਿਲਕੁਲ ਸਿੱਖਿਆ ਬਹੁਤ ਵਧੀਆ ਜੀ ਇਹ। ਤੇ ਬਾਕੀ ਇਹ ਹੈ ਵੀ ਨਵੀਂ ਜਨਰੇਸ਼ਨ ਨੂੰ ਤਾਂ ਬੜਾ ਇਸ ਗੱਲ ਤੇ ਸੋਚ ਕੇ, ਕਿਉਂਕਿ ਹੁਣ ਤੱਕ ਪਹਿਲਾਂ ਨਾਲੋਂ ਤਾਂ ਫਰਕ ਹੀ ਬਹੁਤ ਪੈ ਗਿਆ ਜੀ। ਬਿਲਕੁਲ ਫਰਕ ਹੈ ਜੀ ਹੁਣ ਤਾਂ।
ਬਿਲਕੁਲ ਜੀ, ਹੁਣ ਤਾਂ ਅਸੀਂ ਸਾਰਾ ਕੁਝ ਪਤਾ ਕਰ ਸਕਦੇ ਹਾਂ।
ਹੁਣ ਤਾਂ ਵੈਸੇ ਵੀ ਚਿੱਟੇ ਹੋਏ ਪਏ ਆ ਲੋਕ।
ਹਾਂ, ਬਿਲਕੁਲ ਡਾਕਟਰ ਸਾਹਿਬ।
ਗੱਲ ਤਾਂ ਇਹ ਹੈ ਨਾ। ਬਿਲਕੁਲ। ਚਲੋ ਠੀਕ।